ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸਮੇਂ ਭੈਰੋਵਾਲ ਦੇ ਜੋ ਸਿੱਖ ਪਰਿਵਾਰ ਸਨ, ਜਿਨ੍ਹਾਂ ਨੂੰ ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਨੇ ਵਸਾਇਆ ਸੀ ਕਿਸੇ ਸਮੇਂ, ਉਹ ਵੰਸ਼ ਦੀ ਵੰਸ਼ ਅੱਗੇ ਸਤਿਗੁਰੂ ਦੀ ਸੇਵਾ ਕਰਨ ਆ ਰਹੇ ਸਨ। ਜਦੋਂ ਦਰਬਾਰ ਸਾਹਿਬ ਦੀ ਸੇਵਾ ਦਾ ਕੰਮ ਮੁਕੰਮਲ ਹੋ ਗਿਆ, ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਉੱਥੇ ਵਿਰਾਜਮਾਨ ਸਨ, ਤਾਂ ਕਹਿੰਦੇ ਹਨ ਕਿ ਇਹੋ ਪਰਿਵਾਰ ਦੇ ਵਿੱਚੋਂ ਉਸ ਦੇ ਨੂੰਹ ਪੁੱਤ ਸਨ ਜੋ ਅੱਗੇ ਉਹਨਾਂ ਨੇ ਆ ਕੇ ਦਰਬਾਰ ਸਾਹਿਬ ਸਤਿਗੁਰੂ ਜੀ ਦੀ ਸੇਵਾ ਕੀਤੀ ਅਤੇ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਉਹਨਾਂ ਤੇ ਬਹੁਤ ਬਖਸ਼ਿਸ਼ਾਂ ਕੀਤੀਆਂ, ਦੁੱਧ ਪੁੱਤ ਦੀ ਅਸੀਸ ਦਿੱਤੀ, ਬਹੁਤ ਅਸੀਸਾਂ ਦਿੱਤੀਆਂ, ਚੜ੍ਹਦੀ ਕਲਾ ਦੇ ਬਚਨ ਕੀਤੇ। ਸਮਾਂ ਬੀਤਦਾ ਗਿਆ, ਕਹਿੰਦੇ ਇੱਕ ਦਿਨ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਜੋ ਸਿੱਖ ਸਨ, ਉਹਨਾਂ ਨੇ ਭੈਰੋਵਾਲ ਦੇ ਵਿੱਚ ਇੱਕ ਦੀਵਾਨ ਲਾਉਣਾ ਸੀ। ਸੰਗਤ ਬਹੁਤ ਜ਼ਿਆਦਾ ਇਕੱਠੀ ਹੋਈ, ਕੀਰਤਨ ਹੋਇਆ। ਸਮਾਪਤੀ ਤੋਂ ਬਾਅਦ ਉਹ ਪਰਿਵਾਰ ਜੋ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਨੇ ਵਸਾਇਆ ਸੀ ਨਾ, ਜੋ ਉਹਨਾਂ ਦੇ ਨੂੰਹ ਪੁੱਤ ਦੀ ਆਪਾਂ ਗੱਲ ਕਰ ਰਹੇ ਹਾਂ, ਉਹਨਾਂ ਨੇ ਆ ਕੇ ਸਿੱਖਾਂ ਨੂੰ ਬੇਨਤੀ ਕੀਤੀ ਕਿ ਆਪ ਜੀ ਸਾਡੇ ਲਈ ਗੁਰੂ ਸਮਾਨ ਹੋ, ਗੁਰੂ ਦਾ ਰੂਪ ਹੋ, ਕਿਉਂਕਿ ਸਾਡੇ ਜੋ ਦਾਦੇ ਪੜਦਾਦੇ ਹਨ ਉਹ ਸਤਿਗੁਰਾਂ ਦੀ ਸੇਵਾ ਕਰਦੇ ਸ਼ੁਰੂ ਤੋਂ ਆ ਰਹੇ ਹਨ। ਸੋ ਸਾਡੀ ਵੀ ਆਪ ਜੀ ਦੇ ਚਰਨਾਂ ਪਾਸ ਹੱਥ ਬੰਨ੍ਹ ਕੇ ਇੱਕ ਬੇਨਤੀ ਹੈ ਕਿ ਆਪ ਜੀ ਅੱਜ ਦਾ ਜੋ ਲੰਗਰ ਪ੍ਰਸ਼ਾਦਾ ਹੈ, ਜੋ ਸਤਿਗੁਰੂ ਨੇ ਸਾਨੂੰ ਦਿੱਤਾ ਹੈ, ਆਪ ਜੀ ਸਾਡੇ ਘਰ ਆ ਕੇ ਲੰਗਰ ਪ੍ਰਸ਼ਾਦਾ ਛਕੋ। ਉਹਨਾਂ ਦੇ ਕੋਲੇ, ਪਰਿਵਾਰ ਦੇ ਕੋਲ ਚਾਰ ਸਾਲ ਦਾ ਇੱਕ ਪੁੱਤਰ ਸੀ। ਜਦੋਂ ਸਿੰਘਾਂ ਨੂੰ ਪ੍ਰਸ਼ਾਦਾ ਛਕਾਉਣਾ ਸ਼ੁਰੂ ਕਰ ਦਿੱਤਾ ਤਾਂ ਉਹ ਬੱਚਾ ਭੱਜ ਭੱਜ ਕੇ ਅੱਗੇ ਸੇਵਾ ਕਰ ਰਿਹਾ ਸੀ। ਸੰਗਤ ਬੜੀ ਖੁਸ਼ ਹੋ ਰਹੀ ਸੀ ਕਿ ਬੱਚਾ ਕਿੰਨੇ ਚਾਅ ਨਾਲ ਤੇ ਕਿੰਨੀ ਖੁਸ਼ੀ ਨਾਲ ਸੇਵਾ ਕਰ ਰਿਹਾ ਹੈ। ਉਸ ਸਮੇਂ ਘਰ ਸੀ ਜਿਹੜੇ ਜ਼ਿਆਦਾ ਕੱਚੇ ਹੀ ਸਨ, ਕੋਈ ਬਹੁਤਾ ਪੱਕੇ ਨਹੀਂ ਸਨ। ਤੇ ਆਪ ਜੀ ਨੂੰ ਪਤਾ ਹੈ ਕਿ ਘਰ ਇੱਕ ਦੂਜੇ ਨਾਲ ਜੁੜੇ ਹੋਏ ਸਨ, ਇੱਕ ਘਰ ਦੇ ਪਿੱਛੇ ਘਰ ਹੁੰਦਾ ਸੀ, ਕੱਚੀਆਂ ਛੱਤਾਂ ਸੀ। ਤੇ ਮਾਂ ਨੇ ਕੀ ਕੀਤਾ, ਚੌਂਕੇ ਤੇ ਬੈਠੀ ਆਪਣੇ ਪੁੱਤਰ ਨੂੰ ਆਵਾਜ਼ ਮਾਰ ਕੇ ਕਹਿੰਦੀ, ਬੇਟਾ ਪਿੱਛੇ ਜਾ, ਕਮਰੇ ਦੇ ਵਿੱਚੋਂ ਆਹ ਸਮਾਨ ਲੈ ਕੇ ਆ। ਬੱਚਾ ਚਲਾ ਗਿਆ। ਇੱਧਰ ਮਾਂ ਤੇ ਪਿਓ ਸੇਵਾ ਦੇ ਵਿੱਚ ਬੀਜੀ ਹਨ।
ਜਦੋਂ ਸਿੰਘਾਂ ਨੇ ਪ੍ਰਸ਼ਾਦਾ ਛਕ ਲਿਆ, ਉਸ ਤੋਂ ਬਾਅਦ ਉਹਨਾਂ ਨੂੰ ਖਿਆਲ ਆਇਆ ਵੀ ਪੁੱਤਰ ਨੂੰ ਮੈਂ ਆਪਣੇ ਨੂੰ ਪਿੱਛੇ ਸਮਾਨ ਲੈਣ ਲਈ ਭੇਜਿਆ ਸੀ, ਉਹ ਵਾਪਸ ਨਹੀਂ ਆਇਆ। ਇੱਕੋ ਦਮ ਦੋਵੇਂ ਪਤੀ ਪਤਨੀ ਜਦੋਂ ਪਿੱਛੇ ਜਾ ਕੇ ਦੇਖਦੇ ਹਨ ਤਾਂ ਕੀ ਹੁੰਦਾ ਹੈ, ਹੈਰਾਨੀ ਦੀ ਹੱਦ ਨਾ ਰਹੀ। ਮਨ ਬੇਚੈਨ ਹੋ ਗਿਆ ਇਹ ਦੇਖ ਕੇ ਕਿ ਬੱਚਾ ਹੇਠਾਂ ਗਿਰਿਆ ਪਿਆ ਹੈ, ਬੱਚੇ ਦੇ ਮੂੰਹ ਦੇ ਵਿੱਚੋਂ ਝਿੱਗ ਨਿਕਲ ਰਹੀ ਹੈ। ਇਹ ਦੇਖ ਕੇ ਮਾਂ ਬਾਪ ਦਾ ਰੋਣਾ ਨਾ ਰੁਕਿਆ ਅਤੇ ਪਤਾ ਲੱਗਿਆ ਕਿ ਬੱਚੇ ਨੂੰ ਸੱਪ ਨੇ ਡੰਗ ਮਾਰ ਦਿੱਤੀ ਅਤੇ ਬੱਚੇ ਦੀ ਉਸੇ ਥਾਂ ਤੇ ਹੀ ਮੌਤ ਹੋ ਗਈ। ਜੋ ਲੋਕ ਮਨਮੁਖ ਸਨ, ਜਿਨ੍ਹਾਂ ਦੀ ਬਿਰਤੀ ਘੱਟ ਸੀ, ਉਹ ਗੱਲਾਂ ਕਰ ਰਹੇ ਹਨ ਕਿ ਲਓ, ਤੁਸੀਂ ਤਾਂ ਇੰਨਾ ਪਾਠ ਕਰਦੇ ਸੀ, ਇੰਨਾ ਪੂਜਾ ਕਰਦੇ ਸੀ, ਤੁਹਾਡੇ ਨਾਲ ਵੀ ਰੱਬ ਨੇ ਇਸ ਤਰ੍ਹਾਂ ਕੀਤਾ, ਤੁਹਾਡੇ ਤੋਂ ਵੀ ਰੱਬ ਨੇ ਬੱਚਾ ਖੋਹ ਲਿਆ, ਕੀ ਫਾਇਦਾ ਹੋਇਆ ਤੁਹਾਡੇ ਪਾਠ ਕਰਨ ਦਾ, ਪੂਜਾ ਕਰਨ ਦਾ। ਸੰਸਾਰਿਕ ਲੋਕ ਵੀ ਇਹੋ ਜਿਹੇ ਹਨ, ਕਿਉਂਕਿ ਜਿਸ ਰਸਤੇ ਤੇ, ਧਰਮ ਦੇ ਰਸਤੇ ਤੇ ਜੋ ਇਨਸਾਨ ਤੁਰਦਾ ਹੈ ਨਾ, ਉਹਨੂੰ ਬਹੁਤ ਜ਼ਿਆਦਾ ਔਕੜਾਂ ਇਸ ਕਰਕੇ ਹੀ ਆਉਂਦੀਆਂ ਹਨ ਕਿਉਂਕਿ ਲੋਕ ਤਾਨੇ ਮਿਹਣੇ ਬਹੁਤ ਜ਼ਿਆਦਾ ਮਾਰਦੇ ਹਨ। ਤੁਸੀਂ ਇੰਨੀ ਬਾਣੀ ਪੜ੍ਹਦੇ ਹੋ, ਇੰਨਾ ਪਾਠ ਕਰਦੇ ਹੋ, ਇੰਨੀ ਸੇਵਾ ਕਰਦੇ ਹੋ, ਤੁਹਾਨੂੰ ਮੁਸੀਬਤਾਂ ਕਿਉਂ ਆਉਂਦੀਆਂ ਹਨ? ਕਿਉਂਕਿ ਨਾ ਸਮਝੀ ਕਰਕੇ, ਮਨਮਤ ਮਨ ਮੂਰਖਤਾ ਕਰਕੇ ਇਹ ਲੋਕਾਂ ਨੂੰ ਸਮਝ ਨਹੀਂ ਕਿ ਜੋ ਗੁਰੂ ਦੇ ਸਿੱਖ ਹਨ, ਜੋ ਗੁਰੂ ਦਾ ਮਾਰਗ ਹੈ, ਇਹ ਕੋਈ ਸੌਖਾ ਨਹੀਂ। ਜੇ ਦਾਤਾ ਇੱਕ ਵਸਤੂ ਖੋਹੰਦਾ ਹੈ ਨਾ, ਤਾਂ ਦਸ ਦਸ ਵਸਤੂਆਂ
ਦੇ ਵੀ ਦਿੰਦਾ ਹੈ।
ਉਸ ਤੋਂ ਬਾਅਦ ਉਹ ਸਿੰਘ ਵੀ ਆ ਗਏ ਅਤੇ ਬੱਚੇ ਦਾ ਸਭ ਨੇ ਰਲ ਮਿਲ ਕੇ ਸੰਸਕਾਰ ਕਰ ਦਿੱਤਾ। ਉਧਰੋਂ ਬੱਚੇ ਦਾ ਸੰਸਕਾਰ ਹੋ ਰਿਹਾ ਹੈ ਅਤੇ ਮਾਤਾ ਜਦੋਂ ਉਸ ਦੀ ਧਰਮ ਪਤਨੀ ਸੀ, ਉਹ ਇਹ ਸ਼ਬਦ ਪੜ੍ਹ ਰਹੀ ਸੀ ਸੁਖਮਨੀ ਸਾਹਿਬ ਦੇ ਵਿੱਚੋਂ, ਜਿਸ ਕੀ ਵਸਤ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ। ਜਿਸ ਕੀ ਵਸਤ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ। ਨਾਲ ਨਾਲ ਇਹ ਜਾਪ ਕਰ ਰਹੀ ਹੈ ਕਿਉਂਕਿ ਉਸ ਨੂੰ ਮੂੰਹ ਜ਼ਬਾਨੀ ਸਾਰਾ ਹੀ ਪਾਠ ਹੁੰਦਾ ਸੀ। ਥੋੜਾ ਕਹਿ ਲਓ ਵੀ ਵੀਹ ਪੱਚੀ ਦਿਨ ਬੀਤ ਗਏ। ਦੇਖੋ, ਮਾਵਾਂ ਨੂੰ, ਜੋ ਮਾਵਾਂ ਦਾ ਹਿਰਦਾ ਹੁੰਦਾ ਹੈ, ਪਹਿਲਾਂ ਵੀ ਦੱਸਿਆ ਸੀ ਵੀ ਬਹੁਤ ਜ਼ਿਆਦਾ ਕੋਮਲ ਹੁੰਦਾ ਹੈ। ਸਬਰ ਕਰਨਾ, ਹੱਥੀਂ ਪਾਲ ਕੇ ਪੁੱਤ ਤੋਰਨੇ ਕੋਈ ਸੌਖੀ ਗੱਲ ਨਹੀਂ। ਇਸ ਕਰਕੇ ਉਹਨੇ ਆਪਣੇ ਪਤੀ ਨੂੰ ਕਿਹਾ ਕਿ ਆਪਾਂ ਜਿਹੜੇ ਸਤਿਗੁਰੂ ਨੇ ਆਪਾਂ ਨੂੰ ਇਹ ਦਾਤ ਦਿੱਤੀ ਸੀ ਨਾ, ਕਿਰਪਾ ਕਰੋ ਮੈਨੂੰ ਉੱਥੇ ਹੀ ਲੈ ਚੱਲੋ। ਉਸ ਦਾਤੇ ਅੱਗੇ ਮੈਨੇ ਅਰਦਾਸ ਕਰਨੀ ਹੈ, ਮੇਰਾ ਕੋਈ ਸ਼ਿਕਵਾ ਨਹੀਂ ਉਸ ਪਰਮਾਤਮਾ ਦੇ ਨਾਲ।
ਕਹਿੰਦੇ ਉਹ ਦਰਬਾਰ ਸਾਹਿਬ ਆਉਂਦੇ ਹਨ। ਆਪਾਂ ਜਦੋਂ ਬੇਰੀ ਸਾਹਿਬ ਦੇ ਜਿੱਥੇ ਇਸ਼ਨਾਨ ਕਰਦੇ ਹਨ ਨਾ, ਦੁੱਖ ਭੰਜਨੀ ਬੇਰੀ ਹੈ ਜਿੱਥੇ, ਉਹਦੇ ਨਾਲ ਥੜਾ ਸਾਹਿਬ ਬਣਿਆ ਹੋਇਆ ਹੈ। ਆਪ ਜੀ ਨੇ ਬੜੇ ਪਿਆਰ ਨਾਲ ਦਰਸ਼ਨ ਕੀਤੇ ਹਨ। ਸੋ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਉੱਥੇ ਵਿਰਾਜਮਾਨ ਹਨ। ਜਦੋਂ ਉਹ ਮਾਂ ਜਿਸ ਦਾ ਬੱਚਾ ਮਰ ਚੁੱਕਿਆ ਹੈ ਨਾ, ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਨਮਸਕਾਰ ਕਰਦੀ ਹੈ ਨਾ, ਸੱਚ ਜਾਣਿਓ ਮਾਂ ਦੇ ਹਿਰਦੇ ਦੇ ਵਿੱਚੋਂ ਇੰਨੀਆਂ ਭੁੱਬਾਂ ਨਿਕਲਦੀਆਂ ਹਨ, ਇਸ ਤਰ੍ਹਾਂ ਰੋਂਦੀ ਹੈ ਜਿਵੇਂ ਇੱਕ ਧੀ ਆਪਣੇ ਬਾਪ ਦੇ ਗਲ ਲੱਗ ਕੇ ਰੋਂਦੀ ਹੈ, ਆਪਣੇ ਬਾਪ ਨੂੰ ਦੁੱਖ ਦੱਸਦੀ ਹੈ। ਕਿਉਂਕਿ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਤਾਂ ਸਭ ਕੁਝ ਜਾਣੀ ਜਾਣ ਹਨ। ਸਤਿਗੁਰੂ ਜੀ ਨੇ ਬਸ ਇੱਕੋ ਹੀ ਗੱਲ ਕਹੀ ਕਿ ਬੀਬਾ ਜੀ, ਜੋ ਸ਼ਬਦ ਮਨ ਦੇ ਵਿੱਚ ਪੜ੍ਹ ਰਹੇ ਹੋ ਨਾ, ਇਹਨੂੰ ਦੋ ਵਾਰੀ ਉੱਚੀ ਉੱਚੀ ਬੋਲੋ। ਉਹ ਉਸਨੇ ਰੋਂਦੀ ਰੋਂਦੀ ਨੇ ਫਿਰ ਪੜ੍ਹਿਆ ਕਿ ਜਿਸ ਕੀ ਵਸਤ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ। ਜਿਸ ਕੀ ਵਸਤ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ। ਅੱਗੋਂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਕਿ ਬੀਬਾ ਜੀ, ਤੁਹਾਡਾ ਜੋ ਜਾਪ ਸੀ ਨਾ, ਜੋ ਸਿਮਰਨ ਸੀ ਨਾ, ਹੁਣ ਸਫਲ ਹੋ ਗਿਆ। ਹੁਣ ਅਗਲੇ ਸ਼ਬਦ ਦੀ ਜੋ ਕਮਾਈ ਹੈ ਉਸ ਦੀ ਕਿਰਪਾ ਤੁਹਾਨੂੰ ਹੋ ਜਾਏਗੀ। ਫਿਰ ਸਤਿਗੁਰੂ ਜੀ ਨੇ ਕਹਿੰਦੇ ਆਪ ਪੜ੍ਹਿਆ, ਉਸ ਤੇ ਚੌਗਣ ਕਰੈ ਨਿਹਾਲ, ਨਾਨਕ ਸਾਹਿਬ ਸਦਾ ਦਇਆਲ। ਉਸ ਤੇ ਚੌਗਣ ਕਰੈ ਨਿਹਾਲ, ਨਾਨਕ ਸਾਹਿਬ ਸਦਾ ਦਇਆਲ। ਸਤਿਗੁਰੂ ਜੀ ਕਹਿੰਦੇ ਭਾਈ ਇਹ ਤਾਂ ਤੇਰੇ ਕਰਮਾਂ ਦੇ ਵਿੱਚ ਹੀ ਲਿਖਿਆ ਸੀ, ਇਸ ਕਰਕੇ ਜੇ ਤੇਰਾ ਇੱਕ ਪੁੱਤਰ ਗਿਆ ਹੈ ਨਾ, ਜਾ ਤੇਰੇ ਘਰ ਹੁਣ ਚਾਰ ਪੁੱਤਰ ਹੋਣਗੇ, ਤੂੰ ਨਿਰਾਸ਼ ਨਾ ਹੋ। ਐਡੀ ਬੜੀ ਜਦੋਂ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ, ਉਹ ਪਤੀ ਪਤਨੀ ਗੁਰੂ ਮਹਾਰਾਜ ਜੀ ਦੇ ਚਰਨੀ ਪੈ ਗਏ ਅਤੇ ਸਤਿਗੁਰੂ ਦਾ ਸ਼ੁਕਰਾਨਾ ਕਰਦੇ ਹਨ ਕਿ ਸਤਿਗੁਰੂ ਜੀ ਆਪ ਜੀ ਇੰਨੇ ਬੇਅੰਤ ਹੋ, ਇੰਨੇ ਆਪ ਜੀ ਕਿਰਪਾਲੂ ਹੋ, ਦਿਆਲੂ ਹੋ। ਸੋ ਇਸ ਸਾਖੀ ਤੋਂ ਇਹੀ ਸਿੱਖਿਆ ਮਿਲਦੀ ਹੈ, ਆਪਾਂ ਸੰਸਾਰ ਦੇ ਵਿੱਚ ਅਕਸਰ ਕਹਿੰਦੇ ਹਾਂ ਕਿ ਉਹ ਦੇਖੋ ਇੰਨੇ ਪਾਪ ਕਰਦੇ ਹਨ, ਦੋ ਨੰਬਰ ਦਾ ਕੰਮ ਕਰਦੇ ਹਨ, ਉਹ ਤਾਂ ਕਿੰਨੇ ਖੁਸ਼ ਹਨ, ਕਿੰਨਾ ਕੁਛ ਉਹਨੂੰ ਪ੍ਰਮਾਤਮਾ ਨੇ ਦਿੱਤਾ ਹੈ, ਉਹਨਾਂ ਦਾ ਕੁਛ ਵੀ ਨਹੀਂ ਵਿਗੜਦਾ। ਪਰ ਹੱਥ ਬੰਨ੍ਹ ਕੇ ਬੇਨਤੀ ਹੈ, ਇਸ ਸੋਚ ਨੂੰ ਖਤਮ ਕਰ ਦਿਓ, ਕਿਉਂਕਿ ਸਤਿਗੁਰੂ ਜੀ ਨੇ ਨਾ ਉਹਨਾਂ ਦਾ ਤਾਂ ਕੇਵਲ ਲੋਕ ਹੀ ਸਵਾਰਨਾ ਹੈ। ਤੁਹਾਨੂੰ ਪਤਾ ਵੀ ਨਹੀਂ ਕਿ ਸਤਿਗੁਰੂ ਤੁਹਾਡਾ ਪਰਲੋਕ ਵੀ ਸਵਾਰ ਰਹੇ ਹਨ। ਇਸ ਕਰਕੇ ਗੁਰਬਾਣੀ ਦੇ ਵਿੱਚ ਕਿਹਾ ਹੈ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ। ਸੋ ਸਤਿਗੁਰੂ ਸਭਨਾਂ ਸ਼ਰੀਰਾਂ ਤੇ ਮਿਹਰ ਕਰਨ। ਜਿਨ੍ਹਾਂ ਨੇ ਵੀ ਇਹ ਸਾਖੀ ਸੁਣੀ, ਆਪ ਜੀ ਨੂੰ ਧੰਨ ਗੁਰੂ ਰਾਮਦਾਸ, ਧੰਨ ਗੁਰੂ ਅਰਜਨ ਦੇਵ ਮਹਾਰਾਜ ਬਾਣੀ ਬਾਣੀ ਦੀ ਦਾਤ, ਤੰਦਰੁਸਤੀਆਂ, ਬੰਦਗੀ ਦੀ ਦਾਤ ਦੇਣ। ਆਪ ਜੀ ਇਸੇ ਤਰ੍ਹਾਂ ਹੀ ਗੁਰੂ ਦੀਆਂ ਜੋ ਗੱਲਾਂ ਹਨ, ਜੋ ਗੁਰੂ ਦੇ ਵਿਚਾਰ ਹਨ, ਜੋ ਗੁਰੂ ਦਾ ਪਿਆਰ ਹੈ, ਆਪਾਂ ਇਸੇ ਤਰ੍ਹਾਂ ਸੁਣ ਕੇ ਵੰਡਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।